ਆ ਲਓ ਜੀ, ਚੱਲ ਬਈ ਬੌਰਿਆ। ਵੇਖ ਪ੍ਰੀਤ ਓਏ, ਕਰ ਗੱਲ। ਦੇਖ ਤੇਰਾ ਯਾਰ ਲਾਉਂਦਾ ਮਿੱਟੀ। ਆ ਮਗਰ ਦੇਖੋ, ਭਾਲ ਕੇ ਦਿਖਾਓ। ਜੇ ਕਿਤੇ ਗੇਅਰ ਛੋਟਾ ਲਾ ਦਿਓ, ਫਿਰ ਪੂਰਾ ਬਰੀਕ ਕਰੂਗਾ ਜਮਾਂ।
ਇਹਦੇ ਵਿੱਚ ਇੱਕ ਕਲਾਈਮੇਟ ਸੈਂਸਰ ਲਾਇਆ ਜੋ ਕਿ ਮੌਸਮ ਨੂੰ ਕੈਚ ਕਰਕੇ ਇਸ ਮਸ਼ੀਨ ਨੂੰ ਸਟਾਰਟ ਕਰਨ ਦੇ ਵਿੱਚ ਮਦਦ ਕਰਦਾ, ਚਾਹੇ ਪੂਰੀ ਸਰਦੀ ਹੋਵੇ ਚਾਹੇ ਗਰਮੀ ਹੋਵੇ।
ਜੀ। ਅਜੇ ਬਾਈ, ਇਹਦੇ ਟਾਇਰਾਂ ਦੀ ਘਸਾਈ ਬਹੁਤ ਪੈ ਜੂਗੀ ਐਂ ਤਾਂ ਇਹਨੂੰ।
ਉਹ ਨਹੀਂ ਬਾਈ ਜੀ, ਟਾਇਰ ਤਾਂ ਥੱਲੇ ਘਸਦਾ ਹੀ ਨਹੀਂ ਹੈਗਾ, ਚੱਲਦੇ ਤਾਂ ਥੱਲੇ ਬਲੇਡ ਪਏ ਨੇ।
ਜੀ ਜੀ
ਟਾਇਰ ਤਾਂ ਇਹਨੂੰ ਇੱਕ ਰੋਟਾਵੇਟਰ ਨੂੰ ਮੂਹਰੇ ਲੈ ਕੇ ਚੱਲਦੇ ਪਏ ਨੇ।
ਜੀ।
ਤੁਸੀਂ ਦੇਖੋ ਮਿੱਟੀ ਦਾ ਪੂਰਾ ਚੂਰਾ ਬਣਾਤਾ ਔਰ ਜਿੰਨਾ ਵੀ ਵਿੱਚ ਘਾਹ ਫੂਸ ਵਿੱਚ ਜੜਾਂ ਖੜੀਆਂ ਸੀ ਸਾਰੀਆਂ ਕੱਢ ਕੇ ਬਾਹਰ ਕਰਤੀਆਂ। ਅਗਰ ਫੇਰ ਵੀ ਇਹ ਟਾਇਰ ਇਸ ਤਰੀਕੇ ਨਾਲ ਚਲਾਉਣ ਨਾਲ 6 ਮਹੀਨੇ ਦੇ ਵਿੱਚ ਜੇ ਜ਼ਿਮੀਂਦਾਰ ਦਾ ਟਾਇਰ ਖਰਾਬ ਹੋ ਗਿਆ, ਮੇਰੇ ਕਿਸਾਨ ਭਰਾ ਦਾ ਟਾਇਰ ਬਦਲ ਕੇ ਨਵਾਂ ਦੇ ਦਿਆਂਗੇ।
ਲੈ ਵੀ ਸੱਜਣੋ, ਅੱਜ ਕਿਸਾਨਾਂ ਦਾ ਸੰਦ ਲੈ ਕੇ ਆਏ ਆ ਬਿਲਕੁਲ ਕਿਸਾਨ ਦੇ ਖੇਤ ਦੇ ਵਿੱਚ। ਆਪਾਂ ਉਸ ਬੰਦੇ ਦੇ ਕੋਲੇ ਲੈ ਕੇ ਆਏ ਆ ਜਿਹੜਾ ਬੰਦਾ ਕਿਸਾਨਾਂ ਵਾਸਤੇ ਰੇਟ, ਕੁਆਲਿਟੀ, ਗਾਰੰਟੀ, ਪਹੁੰਚ, ਰਿਪੇਅਰ, ਹਰ ਕਿਸੇ ਚੀਜ਼ ਦੀ ਜ਼ਿੰਮੇਵਾਰੀ ਰੱਖਦਾ। ਪ੍ਰੀਤ, ਮਾੜਾ ਜਿਹਾ ਕੈਮਰਾ ਨੇੜੇ ਕਰ। ਕਿਹਦੇ ਕੋਲੇ ਆ ਗਏ ਸੱਜਣੋ? ਆਪਾਂ ਆ ਗਏ ਇਸ ਰਾਜੇ ਬਾਈ ਕੋਲੇ ਆ ਗਏ ਆ ਆਪਾਂ। ਰਾਜਾ ਐਂਟਰਪ੍ਰਾਈਜ਼ਸ ਕਿਸਾਨਾਂ ਦੀ, ਛੋਟੇ ਕਿਸਾਨਾਂ ਦੀ, ਖਾਸ ਤੌਰ ਤੇ ਫਲਾਂ ਵਾਲੇ, ਸਬਜ਼ੀਆਂ ਵਾਲੇ ਕਿਸਾਨ ਇਹ ਬੰਦੇ ਨੂੰ ਆਪਦਾ ਭਾਈ ਮੰਨਦੇ ਆ। ਅੱਜ ਇੱਕੋ ਹੀ ਇੰਜਨ ਦਿਖਾਉਣਾ, ਇਹਦੇ ਵਿੱਚ ਫੀਚਰ ਇੰਨੇ ਕੁ ਪਾਤੇ ਵੀ ਤੁਹਾਡੀ ਰੂਹ ਖਿੜ ਜਾਣੀ ਆ ਬਾਈ ਗੱਲਾਂ ਬਾਤਾਂ ਸੁਣ ਕੇ। ਆ ਜਾ ਬਾਈ ਰਾਜੇ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਜਿਵੇਂ ਪ੍ਰੀਤ ਦੇ ਸੰਦ ਨਵੇਂ ਹੁੰਦੇ ਜਾਂਦੇ ਆ, ਉਵੇਂ ਉਵੇਂ ਇਹ ਜਵਾਨ ਹੁੰਦਾ ਜਾਂਦਾ। ਬਾਈ ਸੱਚੀ ਗੱਲ ਆ ਯਾਰ, ਫਿਟਨੈਸ ਤੇਰੀ ਕਮਾਲ ਆ ਯਾਰ।
ਗੱਲ ਇਹ ਹੈ, ਫਿਟਨੈਸ ਇਹ ਹੈ, ਜਦ ਕਿਸਾਨ ਭਰਾਵਾਂ ਦਾ ਸਾਥ ਨਾਲ ਰਹਿੰਦਾ ਤਾਂ ਫਿਟਨੈਸ ਤਾਂ ਆਪੇ ਆ ਜਾਂਦੀ ਹੈ।
ਹੈਂ ਹਾਂ ਜੀ,
ਇਹਨਾਂ ਦਾ ਪਿਆਰ ਤੇ ਇਹਨਾਂ ਦੇ ਸਾਥ ਕਰਕੇ ਹੀ ਫਿਟਨੈਸ ਹੈ। ਜੇ ਕਿਸਾਨ ਭਰਾਵਾਂ ਦਾ ਸਾਥ ਤੇ ਪਿਆਰ ਨਾ ਹੋਵੇ ਤਾਂ ਫਿਟਨੈਸ ਵੀ ਨਹੀਂ ਰਹਿੰਦੀ ਹੈ।
ਫਿਟਨੈਸ ਵੀ ਨਹੀਂ ਰਹਿੰਦੀ। ਤੇ ਜਿਵੇਂ ਜਿਵੇਂ ਬਾਈ ਫਿੱਟ ਹੋ ਰਿਹਾ, ਉਵੇਂ ਉਵੇਂ ਸੰਦ ਫਿੱਟ ਹੋ ਰਿਹਾ। ਐਕਤੀ ਬਾਈ ਗੇਅਰ ਗੂਰ ਦੇ ਵਿੱਚ ਸੁਧਾਰ ਬਹੁਤ ਜ਼ਿਆਦਾ ਕਰਤਾ ਇਹਦੇ ਵਿੱਚ, ਹਨਾ
ਬਿਲਕੁਲ ਨਵੀਂ ਤਕਨੀਕ ਦਾ ਆਧੁਨਿਕ ਤਰੀਕੇ ਦੀ ਮਸ਼ੀਨ ਆਪਾਂ ਲੈ ਕੇ ਆਏ ਹਾਂ ਇਸ ਵਾਰ।
ਜੀ?
ਮਸ਼ੀਨ 7.75 HP ਦੀ ਹੈ ਤੇ ਇਸ ਮਸ਼ੀਨ ਟਰਬੋ ਇਟਾਲੀਅਨ R800 model ਬਿਹਤਰੀਨ ਢੰਗ ਨਾਲ ਆਧੁਨਿਕ ਢੰਗ ਦਾ ਬਿਲਕੁਲ ਨਿਆ ਮਸ਼ੀਨ ਲੈ ਕੇ ਆਪਾਂ ਨੇ ਪੇਸ਼ ਕੀਤਾ ਹੈ ਇਸ ਵਾਰ।
ਜੀ ਜੀ। ਇੱਕ ਤਾਂ ਸਭ ਤੋਂ ਵੱਡੀ ਗੱਲ ਆ ਵੀ ਇਹਦੇ ਗੇਅਰ ਲਓ, ਐਵੇਂ ਲੱਗਦਾ ਵੀ ਅੰਦਰ ਕੋਈ ਗਰਾਰੀਆਂ ਹੈ ਹੀ ਨਹੀਂ ਗੀਆਂ।
ਹਾਂ, ਇਹਦਾ ਜਿਹੜਾ ਗੇਅਰ ਹੈ ਬਿਲਕੁਲ ਤੁਸੀਂ ਸਹੀ ਕਿਹਾ, ਇਹਦਾ ਗੇਅਰ ਇੱਕ ਉਂਗਲ ਨਾਲ ਹੀ ਪੈ ਜਾਂਦਾ।
ਹਾਂ
ਇਹਦੇ ਦੋ ਗੇਅਰ ਮੂਹਰੇ ਨੂੰ ਪੈਂਦੇ ਨੇ, ਇੱਕ ਗੇਅਰ ਪਿੱਛੇ ਨੂੰ ਪੈਂਦਾ।
ਜੀ।
ਸਿਰਫ ਇੱਕ ਉਂਗਲ ਦੇ ਨਾਲ ਕਰਨ ਨਾਲ ਇਹਦਾ ਗੇਅਰ ਆਟੋਮੈਟਿਕ ਹੀ ਇਹਦਾ ਰਿਵਰਸ ਹੋ ਜਾਂਦਾ, ਕਿਉਂਕਿ ਇਹਦੇ ਅੰਦਰ ਕਲੱਚ ਪਲੇਟ ਦੀ ਤਕਨੀਕ ਦਾ ਬਿਲਕੁਲ ਨਵਾਂ ਡਿਫਰੈਂਸ ਪਾ ਦਿੱਤਾ ਗਿਆ।
ਹਾਂ, ਜਿਹੜਾ ਅੱਗੇ ਗੇਅਰ ਆਪਾਂ ਆਏਂ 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 ਮੁੱਕੀਆਂ ਮਾਰ ਕੇ ਪਾਉਣ ਲੱਗ ਗਏ ਸੀ, ਉਹ ਖਤਮ ਕਰਤਾ।
ਉਹ ਬਿਲਕੁਲ ਖਤਮ ਕਰ ਦਿੱਤਾ ਗਿਆ।
ਹਾਂ, ਵੀ ਮੱਖਣ ਵਾਂਗੂ ਗੇਅਰ ਪੈਣਗੇ।
ਬਿਲਕੁਲ ਜੀ, ਬਿਲਕੁਲ।
ਹਾਂ, ਤੇ ਇੱਕ ਬਾਈ ਇਹਦੇ ਨਾਲ ਅੱਗੇ ਆਪਾਂ ਨੂੰ ਕੀ ਕਰਨਾ ਪੈਂਦਾ ਸੀ ਵੀ ਜਦੋਂ ਆਪਾਂ ਟਾਇਰ ਲਾਉਣੇ ਹੁੰਦੇ ਸੀ ਉਦੋਂ ਆਪਾਂ ਨੂੰ ਆਹ ਕੱਢਣੀਆਂ ਪੈਂਦੀਆਂ ਸੀ ਅਟੈਚਮੈਂਟਾਂ, ਇਹ ਕਿਵੇਂ ਕਰਤਾ ਇਕੱਠਾ?
ਬਿਲਕੁਲ ਸਹੀ ਗੱਲ ਹੈ। ਆਮ ਤੌਰ ਤੇ ਜਿੰਨੇ ਵੀ ਆਪਣੇ ਰੋਟਾਵੇਟਰ ਆਉਂਦੇ ਸੀ, ਉਹਨਾਂ ਨੂੰ ਇਕੱਲੇ ਟਾਇਰ ਲੱਗ ਕੇ ਆਉਂਦੇ ਸੀ ਔਰ ਜਦ ਟਾਇਰ ਲੱਗਦੇ ਸੀ ਤਾਂ ਉਹਨੂੰ ਬਲੇਡ ਨਹੀਂ ਲੱਗਦੇ ਸੀ।
ਜੀ। ਜੀ।
ਹੁਣ ਇਹਦੇ ਨਾਲ ਸਿਸਟਮ ਕੀ ਕਰਦਾ ਆਪਾਂ ਨੇ, ਇਹਦੇ ਨਾਲ ਜੇ ਬਲੇਡ ਲੱਗੇ ਹੋਏ ਨੇ, ਨਾਲ ਟਾਇਰ ਲੱਗੇ ਹੋਏ ਨੇ, ਇਹਨੂੰ ਕਿਤੇ ਵੀ ਆਪਾਂ ਨੇ ਲੈ ਕੇ ਜਾਣਾ, ਅਲੱਗ ਤੋਂ ਬਲੇਡ ਚੱਕਣ ਦੀ ਲੋੜ ਨਹੀਂ, ਅਲੱਗ ਤੋਂ ਟਾਇਰ ਚੱਕਣ ਦੀ ਲੋੜ ਨਹੀਂ।
ਜੀ।
ਆਮ ਤੌਰ ਤੇ ਕੀ ਹੁੰਦਾ ਸੀ, ਇਕੱਲੇ ਟਾਇਰ ਵੀ ਪੈ ਜਾਂਦੇ ਸੀ, ਫਿਰ ਉਹ ਵਾਹੀ ਨਹੀਂ ਕਰਦਾ ਸੀ।
ਜੀ।
ਇਹ ਵਾਹੀ ਵੀ ਕਰੂਗਾ, ਟਾਇਰ ਪਏ ਸਮੇਤ ਸਾਰੇ ਕੰਮ ਕਰਕੇ ਦਊਗਾ।
ਜੀ, ਤੇ ਇਹਦੇ ਜਿਹੜੇ ਟਾਇਰ ਆ ਜੇ ਕੱਢਣੇ ਆ ਤਾਂ ਇੱਕ ਪਿੰਨ ਕੱਢੋ, ਟਾਇਰ ਨਿਕਲ ਗਿਆ।
ਹਾਂ, ਇੱਕ ਪਿੰਨ ਕੱਢੋ, ਟਾਇਰ ਨਿਕਲ ਜੂਗਾ। ਔਰ ਇਹਦੇ ਬਲੇਡ ਵੀ ਜੇ ਛੋਟੇ ਬੜੇ ਕਰਨੇ ਨੇ, ਉਸ ਤਰ੍ਹਾਂ ਹੀ ਗਾਹਾਂ ਗਾਹਾਂ ਵਾਲੀ ਆਪਾਂ ਪਿੰਨ ਕੱਢਦੇ ਜਾਵਾਂਗੇ, ਬਲੇਡ ਹੋਰ ਛੋਟੇ ਹੁੰਦੇ ਜਾਣਗੇ। ਜਿਵੇਂ ਕਿ ਸਬਜ਼ੀਆਂ ਦੀ ਆਪਾਂ ਖੇਤੀ ਕਰਦੇ ਹਾਂ, ਛੋਟੇ ਛੋਟੀਆਂ ਵਾੜੀਆਂ ਹੁੰਦੀਆਂ ਨੇ, ਛੋਟੀਆਂ ਛੋਟੀਆਂ ਨਾਲੀਆਂ ਹੁੰਦੀਆਂ ਨੇ ਤੇ ਛੋਟੇ ਛੋਟੇ ਆਪਾਂ ਨੂੰ ਸੰਦ ਚਾਹੀਦੇ ਨੇ, ਉੱਥੇ ਇਹ ਮਸ਼ੀਨ ਬਹੁਤ ਹੀ ਕਾਰਗਰ ਸਿੱਧ ਹੋਵੇਗੀ। ਉੱਥੇ ਇਹ ਮਸ਼ੀਨ 12 ਇੰਚ ਤੋਂ ਲੈ ਕੇ 36 ਇੰਚ ਤੱਕ ਬੜੇ ਆਰਾਮ ਨਾਲ ਚੱਲੇਗੀ।
ਫਿਰ ਸਭ ਤੋਂ ਵੱਡੀ ਗੱਲ ਇਹ ਆ ਵੀ ਜੇ ਆਪਾਂ ਆਹ ਇਹਨੂੰ ਉੱਚਾ ਨੀਵਾਂ ਕਰਨਾ ਤਾਂ ਤੁਸੀਂ ਦੇਖੋ ਵੀ ਆਹ ਇਹਦੇ ਇੱਥੇ ਲਾਤਾ ਲਓ, ਐਵੇਂ ਕਰਨਾ ਇਹਦਾ ਜਿੱਥੇ ਵੀ ਬੰਦਾ ਕੰਫਰਟੇਬਲ ਆਪਦੇ ਕੱਦ ਦੇ ਹਿਸਾਬ ਨਾਲ, ਕੰਮ ਦੇ ਹਿਸਾਬ ਨਾਲ।
ਬਿਲਕੁਲ ਸਹੀ ਕਿਹਾ। ਜਿੱਥੇ ਵੀ ਕਿਸਾਨ ਦਾ ਕੱਦ ਹੈ, ਜਿਸ ਤਰ੍ਹਾਂ ਵੀ ਛੋਟਾ, ਉੱਚਾ, ਲੰਬਾ, ਲੰਝਾ ਕਿਸਾਨ ਹੈ, ਉਸੇ ਤਰੀਕੇ ਨਾਲ ਇਸ ਹੈਂਡਲ ਨੂੰ ਐਡਜਸਟ ਕਰਕੇ ਸਹੀ ਤਰੀਕੇ ਨਾਲ ਇਹਨੂੰ ਚਲਾ ਸਕਦਾ ਹੈ।
ਚਲਾ ਸਕਦਾ। ਤੇ ਸਭ ਤੋਂ ਵੱਡੀ ਗੱਲ ਇਹ ਹੈ ਵੀ ਸੱਜਣੋ, ਇਹ ਲੈਣ ਵਾਸਤੇ ਤੁਹਾਨੂੰ ਆਉਣ ਦੀ ਲੋੜ ਨਹੀਂ, ਇਹ ਤੁਹਾਡੇ ਕੋਲੇ ਪਹੁੰਚ ਜਾਣਾ।
ਬਿਲਕੁਲ ਜੀ, ਬਿਲਕੁਲ, ਹਰੇਕ ਕਿਸਾਨ ਦੇ ਘਰੇ ਪਹੁੰਚੇਗਾ। ਸਿਰਫ ਤੁਹਾਡੀ ਵੀਡੀਓ ਦੇ ਉੱਤੇ ਜਿਹੜੇ ਨੰਬਰ ਦਿੱਤੇ ਗਏ ਨੇ, ਉਹਨਾਂ ਤੇ ਸਾਡੇ ਨਾਲ ਸੰਪਰਕ ਕਰਨ, ਉਹ ਪੂਰੀ ਜਾਣਕਾਰੀ ਉਹਨਾਂ ਨੂੰ ਉਪਲਬਧ ਕਰਵਾਈ ਜਾਏਗੀ। ਚਾਹੇ ਸਾਨੂੰ WhatsApp ਦੇ ਉੱਪਰ ਮੈਸੇਜ ਕਰਨ, ਚਾਹੇ ਸਾਨੂੰ ਉਹ ਨਾਰਮਲ ਕਾਲ ਕਰਨ। ਪੂਰੀ ਜਾਣਕਾਰੀ ਤੋਂ ਬਾਅਦ ਮਾਤਰ 5000 ਰੁਪਏ ਕੰਪਨੀ ਦੇ ਅਕਾਊਂਟ 'ਚ ਪਾਉਣੇ ਨੇ। ਉਸ ਤੋਂ ਬਾਅਦ ਮਸ਼ੀਨ ਕਿਸਾਨ ਦੇ ਘਰੇ ਪਹੁੰਚਦੀ ਹੋ ਜਾਏਗੀ, ਬਾਕੀ ਦੇ ਪੈਸੇ ਮਸ਼ੀਨ ਘਰ ਗਈ ਤੇ ਦੇਣੇ ਨੇ।
ਤੇ ਆ ਕਿਉਂ ਲਾਤਾ ਅਗਲੇ ਪਾਸੇ, ਆ ਕਿਉਂ ਲਾਇਆ?
ਬਾਈ ਜੀ, ਗੱਲ ਇਹ ਹੈ, ਕਈ ਕਿਸਾਨਾਂ ਦੇ ਘਰ ਖੇਤ ਤੋਂ ਬਹੁਤ ਦੂਰ ਹੁੰਦੇ ਨੇ ਤਾਂ ਚਲਾਉਣਾ ਬੜਾ ਔਖਾ ਹੋ ਜਾਂਦਾ ਸੀ।
ਜੀ ਜੀ।
ਇਸ ਕਰਕੇ ਇਹ ਮੂਹਰੇ ਟਾਇਰ ਦੀ ਪ੍ਰੋਵੀਜ਼ਨ ਇਸ ਤਰੀਕੇ ਨਾਲ ਕਰ ਦਿੱਤੀ ਗਈ ਹੈ ਕਿ ਕਿਸਾਨ ਨੂੰ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਜਾਣ ਲਈ ਇਹ ਡੱਗ ਡੋਲੇ ਨਾ ਖਾਵੇ ਔਰ ਵਾਹੀ ਦੇ ਟਾਈਮ ਵੀ ਅਗਰ ਇਹਨੂੰ ਟਾਇਰ ਦਾ ਇਸਤੇਮਾਲ ਕਰਨਾ ਤਾਂ ਉੱਥੇ ਵੀ ਇਹ ਸਹੀ ਕੰਮ ਕਰ ਸਕੇ।
ਤੇ ਆ ਕੀ ਆ, ਆ ਕਾਹਤੋਂ ਲੌਂਕੀ ਜਾਂਦੀ ਹੈ?
ਇਹ ਲਮਕਦੀ ਨਹੀਂ ਬਾਈ ਜੀ, ਇਹ ਤਾਂ ਇਹਦੇ ਵਿੱਚ ਇੱਕ ਬਿਲਕੁਲ ਨਵਾਂ ਸੇਫਟੀ ਫੀਚਰ ਪਾਇਆ।
ਜੀ
ਇਹ ਮੌਸਮ ਦੇ ਨਾਲ ਚੱਲਦਾ।
ਜੀ
ਆਮ ਤੌਰ ਤੇ ਕੀ ਹੁੰਦਾ ਸੀ, ਮਸ਼ੀਨਾਂ ਗਰਮੀ ਦੇ ਵਿੱਚ ਜ਼ਿਆਦਾ ਚੋਣ ਲੱਗ ਜਾਂਦੀਆਂ ਸੀ, ਸਰਦੀ ਦੇ ਵਿੱਚ ਰੱਸੀਆਂ ਬੰਦਾ ਖਿੱਚੀ ਜਾਂਦਾ ਸੀ, ਸਟਾਰਟ ਨਹੀਂ ਹੁੰਦੀ ਸੀ। ਇਹਦੇ ਵਿੱਚ ਇੱਕ ਕਲਾਈਮੇਟ ਸੈਂਸਰ ਲਾਇਆ ਜੋ ਕਿ ਮੌਸਮ ਨੂੰ ਕੈਚ ਕਰਕੇ ਇਸ ਮਸ਼ੀਨ ਨੂੰ ਸਟਾਰਟ ਕਰਨ ਦੇ ਵਿੱਚ ਮਦਦ ਕਰਦਾ।
ਜੀ।
ਚਾਹੇ ਪੂਰੀ ਸਰਦੀ ਹੋਵੇ, ਚਾਹੇ ਗਰਮੀ ਹੋਵੇ, ਪਹਿਲੀ ਰੱਸੀ ਦੇ ਵਿੱਚ ਮਸ਼ੀਨ ਸਟਾਰਟ ਹੋਊਗੀ। ਇਹਨੂੰ ਕਲਾਈਮੇਟ ਸੈਂਸਰ ਕਹਿੰਦੇ ਨੇ।
ਅੱਛਾ, ਇਹ ਫੜੂਗਾ ਬਾਹਰਲੇ ਪਾਸਿਓਂ, ਇਹ ਉਹਨੂੰ ਉਹਦਾ ਮੂਡ, ਉਹਦੇ ਤੇਲ ਦਾ ਸਾਰਾ ਸਿਸਟਮ ਉਸ ਹਿਸਾਬ ਨਾਲ ਹੀ ਬਦਲ ਦੂਗਾ।
ਉਸ ਹਿਸਾਬ ਨਾਲ ਇਹਦਾ ਬਦਲ ਦੂਗਾ।
ਹਾਂ, ਜਿਵੇਂ ਤੱਤਾ ਪਾਣੀ ਨਹਾਉਣ ਤੋਂ ਪਹਿਲਾਂ ਆਪਾਂ ਉਂਗਲੀ ਪਾ ਕੇ ਦੇਨੇ ਵੀ ਕਿੰਨਾ ਕੁ ਤੱਤਾ, ਇਹ ਉਹੋ ਚੀਜ਼ ਹੈ।
ਬਿਲਕੁਲ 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 ਜੀ ਬਿਲਕੁਲ
ਹਾਂ, ਜਿਵੇਂ ਆਪਾਂ ਬਿੱਲੀ ਦੇ ਇੱਥੇ ਮੁੱਛਾਂ ਹੁੰਦੀਆਂ, ਉਹ ਕਹਿੰਦੇ ਤੱਤਾ ਠੰਡਾ ਦੇਖ ਲੈਂਦੀ ਆ ਫਿਰ ਵੀ ਕਿਵੇਂ ਪੀਣਾ, ਉਵੇਂ ਆ ਇਹਦੀਆਂ ਮੁੱਛਾਂ ਇਹ।
ਬਿਲਕੁਲ ਬਿਲਕੁਲ ਬਿਲਕੁਲ। ਦੇਖੋ, ਨਵੀਂ ਤਕਨੀਕ, ਨਵਾਂ ਟਾਈਮ, ਟੈਕਨੋਲੋਜੀ ਨਵੀਂ, ਕਿਉਂਕਿ 2024 ਆ ਗਿਆ।
ਹੂੰ ਹੂੰ ਹੂੰ
ਹਰ ਕਿਸਾਨ ਚਾਹੁੰਦਾ ਕਿ ਉਹਦੇ ਘਰੇ ਜਿਹੜੀ ਵੀ ਮਸ਼ੀਨ ਆਵੇ ਉਹ ਨਈ ਟੈਕਨੋਲੋਜੀ ਦੀ ਆਵੇ, ਤਾਂ ਕੋਈ ਨਾ ਕੋਈ ਜਿਹਦੇ ਵਿੱਚ ਨਵੇਂ ਫੀਚਰ ਪਾਵਾਂਗੇ, ਕਿਸਾਨ ਦੇ ਲਈ ਸਹੀ ਢੰਗ ਨਾਲ ਕਰਕੇ ਦਵਾਂਗੇ, ਤਾਂ ਹੀ ਕਿਸਾਨ ਦੇ ਘਰ ਜਾ ਕੇ ਮਸ਼ੀਨਾਂ ਸਕਸੈਸ ਹੋਣਗੀਆਂ, ਤਾਂ ਹੀ ਉੱਥੇ ਚੱਲ ਪਾਉਣਗੀਆਂ।
ਜੀ। ਚਲਾ ਕੇ ਦੇਖੀਏ ਬਾਈ ਜੀ ਇਹਨੂੰ, ਇਹਨੂੰ ਚਲਾ ਕੇ ਦੇਖੀਏ ਪਹਿਲਾਂ।
ਬਿਲਕੁਲ ਜੀ ਬਿਲਕੁਲ ਬਿਲਕੁਲ, ਇੱਥੇ ਹੀ ਚਲਾ ਕੇ ਦਿਖਾਵਾਂਗੇ ਜੀ।
ਲਿਓ ਵੀ ਕਰੋ ਸਟਾਰਟ, ਆ ਜਾਓ ਵੀ ਮਾਰ ਰੱਸੀ। ਕਿਉਂ ਬਈ, ਲੈ ਵੀ ਤੇਰੀ ਉਹ ਮੁੱਛ ਕੰਮ ਕਰਦੀ ਐ, ਆਹ ਮੁੱਛ ਕੰਮ ਕਰਦੀ ਐ।
ਉਹ ਬਾਈ ਜੀ, ਮੈਂ ਤਾਂ ਪਹਿਲਾਂ ਕਿਹਾ ਕਲਾਈਮੇਟ ਦੇ ਹਿਸਾਬ ਨਾਲ ਮਸ਼ੀਨ ਸਟਾਰਟ ਹੁੰਦੀ ਹੈ ਔਰ ਪਹਿਲੀ ਰੱਸੀ ਦੇ ਵਿੱਚ ਸਟਾਰਟ ਹੋਊਗੀ।
ਚੋਕ ਤੇ ਜਮਾਂ ਪਹਿਲੀ ਰੱਸੀ ਤੇ ਸਟਾਰਟ ਹੋ ਗਈ, ਵਾਕਈ ਵੀ ਫਰਕ ਹੈ ਇਹ ਗੱਲ ਦਾ। ਲੈ ਦਿਖਾ ਗੱਭਰੂਆ ਚਲਾ ਕੇ, ਇਹ ਟਾਇਰਾਂ ਸਮੇਤ ਕਿਵੇਂ ਕੰਮ ਕਰੂਗੀ
ਬਿਲਕੁਲ ਜੀ ਬਿਲਕੁਲ, ਟਾਇਰਾਂ ਸਮੇਤ ਹੀ ਕੰਮ ਕਰਾ ਕੇ ਦਿਖਾਵਾਂਗੇ ਤੁਹਾਨੂੰ।
ਜੀ। ਯਾਰ ਹੈ ਨਜ਼ਾਰਾ ਬਾਈ ਯਾਰ ਆਹ। ਇਹ ਇੱਥੇ ਆਪਾਂ ਜਦੋਂ ਆਪਾਂ ਪਹਿਲਾਂ ਕੰਮ ਕਰਨਾ ਸਟਾਰਟ ਕੀਤਾ, ਆਪਾਂ ਨੂੰ ਐਂ ਲੱਗਦਾ ਸੀ ਵੀ ਇਹ ਸਿਰਫ ਬਾਹਰਲੇ ਲੋਕ ਲੈਣਗੇ, ਹੁਣ ਇਹ ਟਰੈਕਟਰਾਂ ਵਾਲੇ ਲੋਕ ਵੀ ਲੈ ਰਹੇ ਆ।
ਜਿੱਥੇ ਵੀ ਟਰੈਕਟਰ ਕੰਮ ਨਹੀਂ ਕਰਦਾ ਜਾਂ ਜਿਹੜੇ ਕਿਸਾਨ ਕੋਲੇ ਵਿੱਘਾ 2 ਵਿੱਘੇ ਕਿੱਲੇ 2 ਕਿੱਲੇ ਨੇ, ਉਹ ਕਾਹਤੇ 10 ਲੱਖ ਰੁਪਇਆ 12 ਲੱਖ ਰੁਪਇਆ ਟਰੈਕਟਰ ਤੇ ਲਾਊਗਾ ਜਦ ਇਸ ਮਸ਼ੀਨ ਨਾਲ ਸਾਰੇ ਕੰਮ ਪੂਰੇ ਹੁੰਦੇ ਨੇ।
ਹਾਂ ਹਾਂ, ਮੈਂ ਤਾਂ ਹੁਣ ਇਹ ਦੇਖਿਆ ਬਹੁਤ ਸਾਰੇ ਨਾ ਜਿਹੜੇ ਵੱਡੇ ਵੱਡੇ ਟਰੈਕਟਰਾਂ ਵਾਲੇ ਲੋਕ ਆ, ਉਹਨਾਂ ਦੇ ਘਰਾਂ 'ਚ ਵੀ ਇਹ ਆ ਗਏ।
ਬਿਲਕੁਲ ਜੀ ਬਿਲਕੁਲ। ਜਦ ਅਸੀਂ ਪਹਿਲੀ ਵਾਰ ਤੁਹਾਡੇ ਚੈਨਲ ਦੇ ਉੱਤੇ ਵੀਡੀਓ ਬਣਾਈ ਤੇ ਪਾਈ, ਕਿਸਾਨ ਇਸ ਚੀਜ਼ ਤੋਂ ਅਵੇਅਰ ਹੋਏ, ਅਵੇਅਰ ਹੋ ਕੇ ਕਿਸਾਨਾਂ ਨੇ ਸਾਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ। ਉਸ ਪਿਆਰ ਦਾ ਨਤੀਜਾ ਇਹ ਹੈ ਕਿ ਅੱਜ ਮਸ਼ੀਨ ਪੰਜਾਬ ਦੇ ਵਿੱਚ ਘੱਟੋ ਘੱਟ 5% ਲੋਕਾਂ ਕੋਲੇ ਚੱਲ ਰਹੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਅਸੀਂ ਘਰ ਘਰ ਦੇ ਵਿੱਚ ਕਰ ਦੇਣੀ ਹੈ।
ਅਜੇ ਬਾਈ ਇਹ ਤਾਂ ਟਾਇਰਾਂ ਦੀ ਘਸਾਈ ਬਹੁਤ ਪੈ ਜੂਗੀ ਐਂ ਤਾਂ ਇਹਨੂੰ।
ਉਹ ਨਹੀਂ ਬਾਈ ਜੀ, ਟਾਇਰ ਤਾਂ ਥੱਲੇ ਘਸਦਾ ਹੀ ਨਹੀਂ ਹੈਗਾ, ਚੱਲਦੇ ਤਾਂ ਥੱਲੇ ਬਲੇਡ ਪਏ ਨੇ, ਟਾਇਰ ਤਾਂ ਇਹਨੂੰ ਇੱਕ ਰੋਟਾਵੇਟਰ ਨੂੰ ਮੂਹਰੇ ਲੈ ਕੇ ਚੱਲਦੇ ਪਏ ਨੇ।
ਜੀ ਜੀ ਜੀ
ਤੁਸੀਂ ਦੇਖੋ, ਮਿੱਟੀ ਦਾ ਪੂਰਾ ਚੂਰਾ ਬਣਾਤਾ ਔਰ ਜਿੰਨਾ ਵੀ ਵਿੱਚ ਘਾਹ ਫੂਸ ਵਿੱਚ ਜੜਾਂ ਖੜੀਆਂ ਸੀ ਸਾਰੀਆਂ ਕੱਢ ਕੇ ਬਾਹਰ ਕਰਤੀਆਂ।
ਜੀ।
ਅਗਰ ਫੇਰ ਵੀ ਇਹ ਟਾਇਰ ਇਸ ਤਰੀਕੇ ਨਾਲ ਚਲਾਉਣ ਨਾਲ 6 ਮਹੀਨੇ ਦੇ ਵਿੱਚ ਜੇ ਜ਼ਿਮੀਂਦਾਰ ਦਾ ਟਾਇਰ ਖਰਾਬ ਹੋ ਗਿਆ, ਮੇਰੇ ਕਿਸਾਨ ਭਰਾ ਦਾ ਟਾਇਰ ਬਦਲ ਕੇ ਨਵਾਂ ਦੇ ਦੇਵਾਂਗੇ।
ਅੱਛਾ, ਜੇ ਐਂ ਟਾਇਰ ਘਸ ਗਿਆ, ਇੰਨੀ ਜ਼ਿੰਮੇਵਾਰੀ ਆ।
ਇੰਨੀ ਜ਼ਿੰਮੇਵਾਰੀ ਆ ਕਿ 6 ਮਹੀਨੇ 'ਚ ਮੈਂ ਟਾਇਰ ਬਦਲ ਕੇ ਨਵਾਂ ਦੇ ਦਿਆਂਗਾ।
ਲਓ ਜੀ ਬਈ, ਜਿਹੜੇ ਕਿਸਾਨ ਇਹ ਕਹਿਣਗੇ ਨਾ ਵੀ ਸ਼ਾਇਦ ਐਂ ਟਾਇਰਾਂ ਦੀ ਘਸਾਈ ਬਹੁਤ ਪੈਂਦੀ ਹੈ, ਕਹਿੰਦੇ 6 ਮਹੀਨੇ ਦੱਬ ਕੇ ਘਸਾਓ, 6 ਮਹੀਨਿਆਂ 'ਚ ਖਰਾਬ ਹੋ ਗਿਆ ਤਾਂ ਸਾਡਾ
ਟਾਇਰ ਬਿਲਕੁਲ ਨਵਾਂ ਜੀ।
ਲਓ ਜੀ ਰਾਜੇ ਬਾਈ, ਇੱਕ ਅੱਧਾ ਕੰਮ ਇਹਦਾ ਹੋਰ ਦਿਖਾ ਦਈਏ ਆਪਾਂ।
ਬਿਲਕੁਲ ਜੀ, ਬਿਲਕੁਲ।
ਬੈੱਡ ਪਾ ਕੇ ਦਿਖਾ ਦਈਏ।
ਬਿਲਕੁਲ, ਬਿਲਕੁਲ, ਬਿਲਕੁਲ।
ਇੱਕ ਤਾਂ ਇਹਦੇ ਨਾਲ ਬੈੱਡ ਪਾ ਕੇ ਦਿਖਾ ਦਿਓ, ਇੱਕ ਇਹ ਮਿੱਟੀ ਕਿਵੇਂ ਲਾਉਂਦਾ ਵਾ, ਮਿੱਟੀ ਵਾਲਾ ਵੀ ਦਿਖਾ ਦਈਏ।
ਬਿਲਕੁਲ ਜੀ, ਬਿਲਕੁਲ, ਸਾਰਾ ਕੁਝ ਦਿਖਾਵਾਂਗੇ ਵੀ ਮਸ਼ੀਨ ਕਿਵੇਂ ਸਹੀ ਤਰੀਕੇ ਨਾਲ ਕੰਮ ਕਰਦੀ ਹੈ ਔਰ ਇਹਦਾ ਮਸ਼ੀਨ ਦਾ ਮੇਨ ਮੋਟਿਵ ਕੀ ਹੈ ਕਿ ਕਿਸਾਨ ਦੇ ਘਰ ਜਾ ਕੇ ਸਹੀ ਕੰਮ ਕਰ ਸਕੇ।
ਚੱਲੇ ਪਹਿਲਾਂ ਮਿੱਟੀ ਵਾਲੇ ਕੋਲ ਚੱਲੀਏ।
ਇਹੀ ਕੰਪਨੀ ਦਾ ਮੇਨ ਮੋਟਿਵ ਆ ਔਰ ਇਹੀ ਸਾਡਾ ਕੰਪਨੀ ਦੇ ਲਈ ਸਾਰਿਆਂ ਨਾਲੋਂ ਵੱਡਾ ਮੇਰਾ ਏਮ ਹੈ।
ਉਹਦੇ ਕੋਲ ਚੱਲੀਏ, ਉਹ ਮਸ਼ੀਨ ਦਿਖਾਈਏ। ਉਹ ਇਹਨੂੰ ਚੱਕ ਕੇ ਗਾਂਹ ਲਿਆਓ। ਕਿਸਾਨ ਵੀਰੋ, ਆਹ ਦੇਖੋ, ਪ੍ਰੀਤ ਥੱਲੇ ਲੈ ਕੇ ਆਈ ਜਮਾ। ਆਹ ਦੇਖੋ, ਆਹ ਇਹਦੇ ਵਿੱਚ ਇਸ ਤਰ੍ਹਾਂ ਦੇ ਕੱਖ ਆ, ਆਹ ਕੱਖ ਆ ਇਹਦੇ ਵਿੱਚ ਜਿਹੜੇ ਮੈਂ ਹੱਥਾਂ ਨਾਲ ਪੱਟ ਰਿਹਾ। ਤੇ ਨਾਲ ਦੀ ਨਾਲ ਇਹਨੂੰ ਆਪਾਂ ਨੂੰ ਮੰਨ ਲਓ ਮਿੱਟੀ ਦੀ ਲੋੜ ਆ। ਤੇ ਹੁਣ ਮੈਂ ਤੁਹਾਨੂੰ ਦਿਖਾਊਂਗਾ ਜਾਦੂ। 1 ਮਿੰਟ ਦੇ ਬਾਅਦ ਇਸ ਖਾਲੀ ਦੇ ਵਿੱਚ ਤੁਸੀਂ ਵੇਖਿਓ ਕਿ ਕੀ ਬਣਦਾ ਕੀ ਆ। ਆ ਜਾ ਵੀ ਬੌਰਿਆ, ਆ ਜਾ, ਆ ਜਾ। ਹੁਣ ਤਾਂ ਮੈਨੂੰ ਐਂ ਲੱਗਦਾ ਵੀ ਅਗਲੀਆਂ ਵੀਡੀਓ ਦੇ ਵਿੱਚ ਸਾਨੂੰ ਬੋਲਣ, ਇਹਨਾਂ ਨੂੰ ਤੁਹਾਨੂੰ ਬੋਲਣ ਦੀ ਬਾਈ ਰਾਜੇ ਲੋੜ ਹੀ ਨਹੀਂ ਪਿਆ ਕਰਨੀ।
ਬਾਈ ਜੀ, ਗੱਲ ਇਹ ਹੈ, ਜਦ ਮਸ਼ੀਨ ਸਹੀ ਹੋਊਗੀ ਤੁਸੀਂ ਵੀ ਵੀਡੀਓ ਬਣਾ ਦਿਆ ਕਰੋ, ਸਾਨੂੰ ਤਾਂ ਆਉਣ ਦੀ ਵੀ ਲੋੜ ਨਹੀਂ ਪੈਣੀ ਹੈ।
ਹਾਂ, ਵੀ ਅਸੀਂ ਡਾਇਰੈਕਟ ਹੀ ਐਡ ਕਰ ਦਿਆ ਕਰੀਏ ਹਨਾ ਪ੍ਰੀਤ ਆਪਾਂ ਹੀ। ਹੁਣ ਇਹਨਾਂ ਤੋਂ ਫੀਚਰ ਆਪਾਂ ਸਿੱਖ ਗਏ ਸਾਰੇ। ਆ ਜਾਓ, ਹੁਣ ਦੇਖੀ ਪ੍ਰੀਤ ਕੱਢਦਾ ਕੜੈਲਾ। ਇੱਕ ਤਾਂ ਯਾਰ ਸਟਾਰਟਿੰਗ ਵਾਲਾ ਨਜ਼ਾਰਾ ਆ ਗਿਆ ਸੈਂਸਰ ਨਾਲ।
ਮੈਂ ਫੇਰ ਕਹਿ ਰਿਹਾ, ਸੈਂਸਰ ਲਾਇਆ ਹੀ ਇਸ ਤਰੀਕੇ ਨਾਲ ਹੈ ਕਿ ਕਿਸਾਨ ਨੂੰ ਦਿੱਕਤ ਨਾ ਆਵੇ ਸਟਾਰਟ ਕਰਨ ਦੇ ਵਿੱਚ, ਮੌਸਮ ਦੇ ਹਿਸਾਬ ਨਾਲ ਸਹੀ ਤਰੀਕੇ ਨਾਲ ਇਹਨੂੰ ਕੈਪਚਰ ਕਰਕੇ ਸਹੀ ਸਟਾਰਟ ਹੋ ਸਕੇ।
ਆ ਲਓ ਜੀ, ਚੱਲ ਬਈ ਬੌਰਿਆ, ਵੇਖ ਪ੍ਰੀਤ ਓਏ, ਕਰ ਗੱਲ। ਦੇਖ ਤੇਰਾ ਯਾਰ ਲਾਉਂਦਾ ਮਿੱਟੀ। ਆ ਮਗਰ ਦੇਖੋ, ਭਾਲ ਕੇ ਦਿਖਾਓ। ਜੇ ਕਿਤੇ ਗੇਅਰ ਛੋਟਾ ਲਾ ਦਿਓ, ਫਿਰ ਪੂਰਾ ਬਰੀਕ ਕਰੂਗਾ ਜਮਾਂ। ਉਹ ਥੋੜਾ
ਛੋਟਾ ਲਾ ਦੇ ਕਾਕੇ।
ਛੋਟਾ ਗੇਅਰ ਕਰਦੇ, ਉਹਨੂੰ ਕਹ ਛੋਟਾ, ਤੇਜ਼ ਘੱਟ ਤੋਰ। ਪਰ ਜੇ ਕੰਮ ਨਿਬੇੜਨਾ ਤੇ ਐਂ ਊਂ ਵੀ ਨਿਬੇੜਾ ਵੀ ਬਹੁਤ ਕਰਦਾ। ਹੈਂ? ਇਹਨੂੰ ਕਹਿ ਹੁਣ ਥੋੜਾ ਛੋਟਾ ਕਰਾਇਆ ਗੇਅਰ, ਚੱਲ ਛੋਟਾ ਲਾ ਲਾ। ਹਾਂ।
ਹੌਲੀ, ਹੌਲੀ।
ਹਾਂ, ਐਂ ਤਾਂ ਸਾਨੂੰ ਰਲਣ ਹੀ ਨਹੀਂ ਦਿੰਦਾ ਇਹ। ਚਲੋ, ਆਉਣ ਦੇ। ਕਿਉਂ ਪ੍ਰੀਤ? ਇਹ ਵੱਢਦਾ ਫਾਹੇ। ਯਾਰ ਮੈਂ ਇੱਕ ਗੱਲ ਦੇਖੀ ਆ ਵੀ ਜਿੰਨਾ ਆਪਾਂ ਹਜੇ ਦਿਖਾ ਪਾਉਂਦੇ ਆ, ਕਿਸਾਨ ਇਸ ਤੋਂ ਕਈ ਗੁਣਾ ਵੱਧ ਕੰਮ ਲੈ ਲੈਂਦੇ।
ਕਿਸਾਨ ਮਸ਼ੀਨ ਲੈਂਦਾ ਚਲਾਉਣ ਵਾਸਤੇ।
ਜੀ।
ਕਿਸਾਨ ਨੇ ਮਸ਼ੀਨ ਲੈਣੀ ਹੈ ਸਹੀ ਕੰਮ ਕਰਨ ਵਾਸਤੇ।
ਜੀ।
ਉਹਨੂੰ ਚਾਹੀਦਾ ਕਿ ਉਹਦੇ ਵਿੱਚ ਕੱਖ ਕੰਡਾ ਸਾਰਾ ਬਾਹਰ ਹੋ ਸਕੇ ਤੇ ਨਾਲ ਸਾਈਡਾਂ ਦੇ ਉੱਤੇ ਸਹੀ ਮਿੱਟੀ ਲੱਗ ਸਕੇ।
ਜੀ।
ਦੋਨੇ ਕੰਮ ਜੇ ਇੱਕੋ ਹੀ ਵਾਰੀ ਦੇ ਵਿੱਚ ਹੋ ਜਾਂਦੇ ਨੇ, ਤਾਂ ਇਸ ਤੋਂ ਸਸਤਾ ਤੇ ਇਸ ਤੋਂ ਸੌਖਾ ਸਾਧਨ ਹੋਰ ਕੋਈ ਵੀ ਨਹੀਂ।
ਜੀ।
ਇਹ ਚ ਹਾਂ ਪਹਿਲਾਂ ਦਿਖਾ ਦੇ ਪ੍ਰੀਤ ਕਿਵੇਂ ਆ, ਮਗਰੋਂ ਦਿਖਾਉਣੇ। ਚੱਲ ਵਿੱਚ ਕਰਦੇ ਸ਼ੁਰੂ, ਗੇਅਰ ਛੋਟਾ ਰੱਖੀ ਭੋਰਾ ਬਣੇ। ਚੱਲ ਲੈ ਆ ਨਰਾਲਾ ਕਰਕੇ ਦਿਖਾਉਨੇ ਆ। ਆ ਕੱਖਾਂ ਜਾਂ ਤਾਂ ਰੋਲ ਦੂ ਹੈਂ। ਬਾਈ ਜ਼ੋਰ ਬਹੁਤ ਆ ਯਾਰ ਇਹ ਚ।
ਮਸ਼ੀਨ ਹੀ ਇੰਨੀ ਆਧੁਨਿਕ ਤਕਨੀਕ ਦੀ ਬਣਾਈ ਗਈ ਹੈ ਬਾਈ ਜੀ, ਜਿੰਨਾ ਵੀ ਕੱਖ ਕੰਡਾ ਸੀ ਸ਼ੁਰੂ ਤੋਂ ਲੈ ਕੇ ਐਂਡ ਤੱਕ, ਜਿੰਨੀ ਵੀ ਲੰਬੀ ਕਿਆਰੀ ਹੈ, ਇੱਕ ਵੀ ਕੱਖ ਤੇ ਕੰਡਾ ਨਹੀਂ ਨਜ਼ਰ ਆਊਗਾ ਇਹਦੇ ਵਿੱਚ।
ਹਾਂ
ਔਰ ਮਿੱਟੀ ਪੂਰੀ ਸਹੀ ਤਰੀਕੇ ਨਾਲ ਆਲੇ ਦੁਆਲੇ ਵੱਟਾਂ ਤੇ ਚੜੂਗੀ। ਹਜੇ ਤਾਂ ਇਹਨੂੰ ਪਾਣੀ ਨਹੀਂ ਲੱਗਿਆ ਹੋਇਆ, ਜੇ ਸਹੀ ਤਰੀਕੇ ਨਾਲ ਪਾਣੀ ਲੱਗਿਆ ਹੁੰਦਾ ਤਾਂ ਪਤਾ ਲੱਗਦਾ ਕਿ ਮਿੱਟੀ ਕਿਸ ਤਰੀਕੇ ਨਾਲ ਲੱਗੀ ਹੋਈ ਹੈ।
ਹਾਂ, ਜਿੰਨਾ ਵੀ ਇੱਕ ਸਭ ਤੋਂ ਵੱਡੀ ਗੱਲ ਇਹ ਆ ਵੀ ਇਹਦੇ ਗੇਅਰ ਆ, ਜਿੰਨਾ ਕੁ ਤੇਜ਼ ਤੋਰਨਾ ਜਾਂ ਜਿੰਨਾ ਹੌਲੀ ਤੋਰਨਾ ਉਹਨੂੰ ਇਹਨੂੰ ਵੀ ਆਪਾਂ ਵੱਧ ਘੱਟ ਕਰ ਸਕਦੇ
ਉਹਨੂੰ ਵੀ ਚੌੜਾ ਪੀੜਾ ਕਰ ਸਕਦੇ ਆ ਸਿੱਧੀ ਵਿੰਗੀ।
ਆਪਾਂ ਇਹਨੂੰ ਵੀ ਇਹਦੇ ਵਿੱਚ ਐਡਜਸਟਮੈਂਟ ਦਿੱਤੀ ਹੋਈ ਹੈ, ਜਿੰਨੀ ਕੁ ਆਪਣੀ ਕਿਆਰੀ ਚੌੜੀ ਹੈ ਜਾਂ ਤੰਗ ਹੈ, ਉਸੇ ਤਰੀਕੇ ਨਾਲ ਇਸ ਡਬਲ ਪਲਾਉ ਨੂੰ ਖੋਲ ਸਕਦੇ ਹਾਂ ਤੇ ਤੰਗ ਕਰ ਸਕਦੇ ਹਾਂ।
ਜੀ। ਜੀ
ਉਸ ਤੋਂ ਬਾਅਦ ਉਸੇ ਤਰੀਕੇ ਨਾਲ ਇਹਦਾ ਗੇਅਰ ਲੱਗਿਆ ਹੋਇਆ, ਆਪਾਂ ਇਹਨੂੰ ਪਹਿਲੇ ਗੇਅਰ 'ਚ ਤੋਰਨਾ, ਦੂਸਰੇ ਗੇਅਰ 'ਚ ਤੋਰਨਾ, ਉਸੇ ਦੇ ਤਰੀਕੇ ਨਾਲ ਇਹਦੀ ਸਪੀਡ ਹੋ ਸਕਦੀ ਹੈ।
ਜੀ।
ਬਲੇਡ ਵੀ ਉਸੇ ਤਰੀਕੇ ਨਾਲ ਇਹਦੇ ਲੱਗ ਜਾਂਦੇ ਨੇ, 12 ਇੰਚ ਦੀ ਕਿਆਰੀ, 14 ਇੰਚ ਦੀ ਕਿਆਰੀ, 16 ਇੰਚ ਦੀ ਕਿਆਰੀ, 18 ਇੰਚ ਦੀ ਕਿਆਰੀ।
ਹੂੰ
ਹਰ ਕਿਆਰੀ ਦੇ ਵਿੱਚ ਚੱਲਣ ਲਈ ਇਹ ਪੂਰਾ ਟੌਪ ਕਲਾਸ ਚੱਲੇਗਾ ਔਰ ਸਹੀ ਤਰੀਕੇ ਨਾਲ ਚੱਲੇਗਾ, ਕਿਉਂਕਿ ਇੱਕ ਪਿੰਨ ਕੱਢ ਕੇ ਬਲੇਡਾਂ ਨੂੰ ਛੋਟਾ ਤੇ ਇੱਕ ਪਿੰਨ ਕੱਢ ਕੇ ਬਲੇਡਾਂ ਨੂੰ ਬੜਾ ਕੀਤਾ ਜਾ ਸਕਦਾ।
ਚੱਲ ਚੱਲ, ਆਹ ਦੇਖੋ ਯਾਰ, ਆਹ ਪਾਉਂਦਾ ਖੌਰੂ, ਇਹ ਮੰਨਣੀ ਪਊਗੀ ਗੱਲ ਬਈ ਕਮਾਲ ਦੀ ਚੀਜ਼ ਆ। ਠੀਕ ਆ, ਸਾਡਾ ਬੰਦਾ ਥੋੜੀਆਂ ਰਹਿਲਾ ਰੂਲਾ ਵਿੰਗਿਆ ਮਗਰਦਾ। ਹਾਂ ਹਾਂ
ਦੇਖੋ ਜੀ, ਗੱਲ ਇਹ ਹੈ, ਬੰਦਾ ਰਹਿਲਾ ਵਿੰਗੀਆਂ ਬਦਲ ਸਕਦਾ, ਕਿਉਂਕਿ ਇਹ ਬੰਦੇ ਨੂੰ ਕੋਈ ਐਕਸਪੀਰੀਅੰਸ ਨਹੀਂ ਹੈ।
ਹਾਂ ਹਾਂ ਹਾਂ
ਜਿਹੜਾ ਜ਼ਿਮੀਂਦਾਰ ਭਰਾ ਹੈ, ਉਹਨੂੰ ਕਿਸਾਨ ਦੇ ਵਿੱਚ ਪਤਾ ਵੀ ਕਿਸ ਤਰੀਕੇ ਨਾਲ ਸਿੱਧਾ ਚੱਲਣਾ, ਕਿਸ ਤਰੀਕੇ ਨਾਲ ਵਿੰਗਾ ਚੱਲਣਾ, ਉਸ ਤਰੀਕੇ ਨਾਲ ਉਹ ਰਹਿਲਾ ਸਹੀ ਸਿੱਧੀਆਂ ਪਾਊਗਾ।
ਹੂੰ ਹਾਂ, ਉਹ ਸਿੱਧੀਆਂ ਪਾਊਗਾ, ਪਰ ਆਮ ਜ਼ਿਮੀਂਦਾਰ ਨੂੰ ਇੱਕ ਯਾਰ ਜ਼ੋਰ ਬਹੁਤ ਆ ਯਾਰ।
7.75 ਪਾਵਰ ਦੀ ਮਸ਼ੀਨ ਇੰਨੀ ਮਿੱਟੀ ਲੈ ਕੇ ਮੂਹਰੋਂ ਵਾਹੁੰਦੀ ਹੋਵੇ, ਕਿਸੇ ਵੀ ਮਸ਼ੀਨ ਦੇ ਵਿੱਚ ਐਡੀ ਤਾਕਤ ਨਹੀਂ ਹੈਗੀ ਵੀ ਸੁੱਕੀ ਮਿੱਟੀ ਨੂੰ ਐ ਖਿੱਚ ਕੇ ਲੈ ਜਾਵੇ।
ਹਾਂ ਦੇਖ ਤਾਂ ਹੈ ਯਾਰ ਪ੍ਰੀਤ, ਨਾਲੇ ਤਾਂ ਖੂਹ ਲਾਈ ਜਾਂਦਾ ਨੇ, ਨਾਲੇ ਵਾਹੁੰਦਾ ਮੂਹਰਲੇ ਪਾਸੇ, ਕੋਈ ਗਰਮ ਗੁਰਮ ਹੋਣ ਦਾ ਚਾਂਸ ਨਹੀਂ।
ਬਿਲਕੁਲ ਹੀ ਕੋਈ ਨਹੀਂ ਜੀ, ਨਾ ਗਰਮ ਹੋਵੇ ਨਾ ਮਸ਼ੀਨ ਨੂੰ ਕੋਈ ਦਿੱਕਤ ਆਵੇ।
ਹਾਂ,
8 ਘੰਟੇ ਤੋਂ 10 ਘੰਟੇ ਲਗਾਤਾਰ ਸਵੇਰ ਤੋਂ ਸ਼ਾਮ ਤੱਕ ਚਲਾਈ ਜਾਵੇ, ਕਿਸਾਨ ਨੂੰ ਨਾ ਥਕਾਵਟ ਮਹਿਸੂਸ ਹੋਏਗੀ, ਨਾ ਉਹਦੇ ਕੰਧੇ ਦੁਖਣਗੇ, ਨਾ ਉਹਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਆਊਗੀ।
ਇੱਕ ਹੋਰ ਪਾ ਦੇ। ਹਾਂ, ਦੂਜੀ ਗੱਲ ਇਹ ਆ ਵੀ ਜਿਹੜੀ ਸਭ ਤੋਂ ਵਧੀਆ ਗੱਲ ਇਹ ਆ ਵੀ ਕੋਈ ਵਾਈਬ੍ਰੇਸ਼ਨ ਨਹੀਂ ਮਸ਼ੀਨ ਦੇ, ਬੰਦੇ ਦੇ ਹੱਥਾਂ 'ਚ ਕੋਈ ਵਾਈਬ੍ਰੇਸ਼ਨ ਨਹੀਂ ਗੀ। ਚੱਲ ਤੇ ਦੱਬੀ ਆਉਣ ਦੇ, ਆਉਣ ਦੇ।
ਸਾਡਾ ਕਿਸਾਨ ਭਾਈ, ਸਾਡਾ ਕਿਸਾਨ ਵੀਰ, ਆਪਾਂ ਇਹ ਤੋਂ ਸਬਜ਼ੀ ਦਾ ਕੰਮ ਹੀ ਕਰਾ ਲੈਣਾ ਇਹ ਬੰਦੇ ਤੋਂ। ਹੈਂ, ਕੰਮ ਸਾਰਾ ਪੈਲੀ ਵਾਹੁਣੀ ਆ ਗਈ ਆ ਇਹਨੂੰ। ਸਭ ਤੋਂ ਵੱਡੀ ਗੱਲ ਆ, ਫਿਰ ਤੁਹਾਨੂੰ ਮੈਂ ਹੋਰ ਕਿਸਾਨ ਭਰਾਵੋ ਗੱਲ ਦੱਸ ਦਿਆਂ ਕਿ ਕੋਈ ਸਪੇਅਰ ਪਾਰਟ ਤੁਹਾਨੂੰ ਚਾਹੀਦਾ ਜਿਹੜਾ ਤਾਂ ਗਾਰੰਟੀ ਦੇ ਅੰਦਰ ਚਾਹੀਦਾ, ਉਹ ਤੁਹਾਨੂੰ ਗਾਰੰਟੀ ਦੇ ਅੰਦਰ ਹੀ ਤੁਹਾਡੇ ਘਰੇ ਪਹੁੰਚ ਜਾਣਾ। ਜਿਹੜਾ ਤੁਸੀਂ ਗਾਰੰਟੀ ਤੋਂ ਬਾਅਦ ਤੁਹਾਨੂੰ ਸਪੇਅਰ ਪਾਰਟ ਚਾਹੀਦਾ, ਉਹ ਵੀ ਤੁਹਾਡੇ ਘਰੇ ਪਹੁੰਚ ਜਾਣਾ।
ਬਿਲਕੁਲ ਸਹੀ ਹੈ ਜੀ।
ਡਿਲੀਵਰੀ ਚਾਰਜ ਉਹਦਾ ਵੀ ਕੋਈ ਨਹੀਂ।
ਡਿਲੀਵਰੀ ਚਾਰਜ ਨਾ ਪਹਿਲਾਂ ਦਾ ਨਾ ਪਿੱਛੋਂ ਦਾ, 1 ਸਾਲ ਦੀ ਪੂਰੀ ਮਸ਼ੀਨ ਦੀ ਗਾਰੰਟੀ ਰਹੇਗੀ।
ਜੀ ਜੀ।
1 ਸਾਲ 'ਚ ਕੁਝ ਵੀ ਟੁੱਟ ਗਿਆ, ਫੁੱਟ ਗਿਆ, WhatsApp number ਦੇ ਉੱਤੇ ਬਿੱਲ ਦੀ ਕਾਪੀ ਤੇ ਉਸ ਪੁਰਜੇ ਦੀ ਫੋਟੋ ਭੇਜਣੀ ਹੈ ਜਾਂ ਸਾਨੂੰ ਨਾਰਮਲ ਕਾਲ ਕਰੋ। ਪੂਰੀ ਦੀ ਪੂਰੀ ਅਸੀਂ ਜੋ ਵੀ ਮਸ਼ੀਨ ਦਾ ਸਮਾਨ ਟੁੱਟੂਗਾ, ਉਹ ਸਮਾਨ ਤੁਹਾਡੇ ਘਰੇ ਪਹੁੰਚੇਗਾ ਕੋਰੀਅਰ ਰਾਹੀਂ। ਔਰ ਉਸ ਤੋਂ ਬਾਅਦ ਅਗਰ 1 ਸਾਲ ਤੋਂ ਬਾਅਦ ਵੀ ਮਸ਼ੀਨ ਦੇ ਵਿੱਚ ਕੋਈ ਦਿੱਕਤ ਆਉਂਦੀ ਹੈ, ਉਹਦੇ ਲਈ ਵੀ ਸਾਨੂੰ ਨਾਰਮਲ ਕਾਲ ਜਾਂ WhatsApp ਕਰੋ, ਤਾਂ ਉਹ ਵੀ ਸਮਾਨ ਜ਼ਿਮੀਂਦਾਰ ਦੇ ਘਰ ਪਹੁੰਚੇਗਾ। ਪੈਸਾ ਡਿਲੀਵਰੀ ਦਾ ਕੋਈ ਨਹੀਂ ਲਿਆ ਜਾਏਗਾ, ਪਰ 1 ਸਾਲ ਤੋਂ ਬਾਅਦ ਸਮਾਨ ਪੇਡ ਰਹੇਗਾ।
ਇੱਕ ਮੈਨੂੰ ਇਹਦਾ ਰੇਟ ਵੀ ਦੱਸ ਦਈਏ, ਆਪਾਂ ਰੇਟ ਦੀ ਗੱਲ ਕਰ ਲਈਏ। ਮੈਂ ਤੁਹਾਨੂੰ ਨਾ ਥੋੜ੍ਹੀਆਂ ਜਿਹੀਆਂ ਇੱਕ ਚੀਜ਼ਾਂ ਹੋਰ ਦਿਖਾ ਦਿਆਂ ਯਾਰ। ਇਹਦਾ ਨਾ ਅਗਲੇ ਨਾਲੋਂ ਏਅਰ ਕਲੀਨਰ ਦਾ ਬਾਈ ਰਾਜੇ ਬਾਈ ਬਾਹਲਾ ਫਰਕ ਆ ਯਾਰ, ਹਨਾ? ਸੋਹਣਾ ਵੀ ਬਣਾਤਾ।
ਇਹ ਜਿਹੜਾ ਏਅਰ ਕਲੀਨਰ ਲੱਗਿਆ ਜੀ, ਇਹ ਟਰਬੋ ਇਟਾਲੀਅਨ ਤਕਨੀਕ ਨਾਲ ਲੱਗਿਆ ਹੋਇਆ ਹੈ।
ਹਾਂ ਹਾਂ
ਜਿਵੇਂ ਹੁਣ ਆਪਾਂ ਇੱਥੇ ਖੇਤ ਦੇ ਵਿੱਚ ਵਾਹ ਰਹੇ ਹਾਂ, ਇੱਥੇ ਹਨੇਰੀ ਚੱਲ ਰਹੀ ਹੈ, ਮਿੱਟੀ ਉੱਡਦੀ ਹੈ, ਤਾਂ ਇਸ ਏਅਰ ਕਲੀਨਰ ਇਸ ਤਰੀਕੇ ਨਾਲ ਬਣਾਇਆ ਕਿ ਇਹਦੇ ਵਿੱਚ ਕੋਈ ਡਸਟ ਵੀ ਤਾਂ ਆ ਜਾਂਦੀ ਹੈ ਤਾਂ ਇੰਜਣ ਦੇ ਪਿਸਟਨ ਰਿੰਗਾਂ ਦੇ ਵਿੱਚ ਨਹੀਂ ਜਾਊਗੀ, ਇਹ ਸੈਂਡੀ ਏਅਰ ਕਲੀਨਰ ਦੇ ਵਿੱਚ ਹੀ ਰਹਿ ਜਾਊਗੀ।
ਜੀ ਜੀ।
ਉਹਦੇ ਨਾਲ ਇਹਦਾ ਪਿਸਟਨ ਰਿੰਗ ਕੋਈ ਵੀ ਖਰਾਬ ਨਹੀਂ ਹੋਏਗਾ।
ਹਾਂ, ਤੇ ਸਲਾਂਸਰ ਵੀ ਮਤਲਬ ਇਹਦਾ ਅਲੱਗ ਤਕਨੀਕ ਦਾ ਬਣ ਗਿਆ
ਬਿਲਕੁਲ, ਸਲੈਂਸਰ ਇਹਦਾ ਅਲੱਗ ਤਰੀਕੇ ਦਾ ਬਣਾਇਆ ਗਿਆ, ਇਹ ਹੌਟ ਪ੍ਰੂਫ ਸਲੈਂਸਰ ਬਣਾਇਆ ਗਿਆ। ਆਮ ਤੌਰ ਤੇ ਕੀ ਹੁੰਦਾ, ਇੰਨਾ ਚੱਲਣ ਤੋਂ ਬਾਅਦ ਇਹਦੇ ਤੇ ਆਪਾਂ ਹੱਥ ਨਹੀਂ ਰੱਖ ਸਕਦੇ, ਤੱਤਾ ਤੱਤਾ ਹੋ ਜਾਂਦਾ।
ਜੀ।
ਇਹਨੂੰ ਬਿਲਕੁਲ ਵੀ ਆਪ ਨੂੰ ਦਿੱਕਤ ਮਹਿਸੂਸ ਨਹੀਂ ਹੋਊਗੀ, ਕਿਉਂਕਿ ਇਹ ਮਸ਼ੀਨ ਹੀ ਇਸ ਤਰੀਕੇ ਦੀ ਟੈਕਨੋਲੋਜੀ ਨਾਲ ਬਣਾਈ ਗਈ ਹੈ। ਬਿਲਕੁਲ ਆਧੁਨਿਕ ਤਰੀਕੇ ਦੀ ਮਸ਼ੀਨ ਬਣਾਈ ਗਈ ਹੈ ਕਿ ਕਿਸਾਨ ਦੇ ਘਰ ਜਾ ਕੇ ਸਹੀ ਕੰਮ ਕਰੂਗੀ, ਸਹੀ ਤਕਨੀਕ ਨਾਲ ਚੱਲੂਗੀ ਔਰ ਇੱਕ ਕਿਸਾਨ ਦੂਸਰੇ ਕਿਸਾਨ ਨੂੰ ਨਹੀਂ, 10 ਕਿਸਾਨਾਂ ਨੂੰ ਸਾਡੇ ਨਾਲ ਜੋੜੇਗਾ।
ਹਾਂ, ਤੇ ਇਹ ਆਏਂ ਆ ਵੀ ਕਿਸਾਨ ਦਾ ਨਿਆਣਾ ਜਵਾਕ ਜੇ ਹੱਥ ਉੱਥ ਲਾ ਲੂਗਾ ਤਾਂ ਉਹਨੂੰ ਐਂ ਨਹੀਂਗਾ ਵੀ ਉਹਦੇ ਹੱਥ ਮੱਚ ਜਾਣਗੇ।
ਬਿਲਕੁਲ ਜੀ, ਬਿਲਕੁਲ।
ਤੇ ਨੰਬਰ 2 ਤੇ ਵੀ ਸੱਜਣੋ, ਇਹਦਾ ਮਾੜਾ ਜਿਹਾ ਰੇਟ ਵੀ ਦੱਸ ਦਈਏ ਆਪਾਂ ਬਾਈ।
ਬਿਲਕੁਲ ਜੀ, ਬਿਲਕੁਲ।
ਰੇਟ ਦੱਸੋ ਫਿਰ ਇਹਦਾ
ਇਸ ਮਸ਼ੀਨ ਦਾ ਜੋ ਰੇਟ ਰਹੇਗਾ, ਇਹ ਮਸ਼ੀਨ 42,000 ਰੁਪਏ ਦੀ ਰਹੇਗੀ, 24 ਬਲੇਡਾਂ ਦੀ ਰੋਟਰੀ ਨਾਲ ਟਾਇਰ ਪੈ ਕੇ ਔਰ 4000 ਰੁਪਏ ਦੀਆਂ ਦੋ ਅਟੈਚਮੈਂਟਾਂ ਹਰ ਮਸ਼ੀਨ ਦੇ ਨਾਲ ਰਹਿਣਗੀਆਂ।
ਜੀ।
ਜਿਵੇਂ ਕਿ ਆ ਪਿੱਛੇ ਡਬਲ ਪਲਾਉ ਹੈ, ਇਸੇ ਤਰੀਕੇ ਨਾਲ ਜਾਂ ਕੋਈ ਕਲਟੀਵੇਟਰ ਲੈਣਾ ਜਾਂ ਸਿੰਗਲ ਪਲਾਉ ਲੈਣਾ ਜਾਂ ਆਪਾਂ ਨੇ ਕੋਈ ਵੀ ਚੀਜ਼ ਲੈਣੀ ਹੈ, 4000 ਰੁਪਏ ਦੀਆਂ ਦੋ ਅਟੈਚਮੈਂਟਾਂ ਹਰੇਕ ਮਸ਼ੀਨ ਦੇ ਨਾਲ ਫ੍ਰੀ ਰਹਿਣਗੀਆਂ।
ਲਓ ਵੀ, ਜੇ ਤੁਸੀਂ ਦੋ ਅਟੈਚਮੈਂਟਾਂ ਲੈਣੀਆਂ ਚਾਹੋ ਅਟੈਚਮੈਂਟਾਂ ਲੈ ਸਕਦੇ, ਜੇ ਤੁਸੀਂ ਅਟੈਚਮੈਂਟਾਂ ਨਹੀਂ ਲੈਣੀਆਂ ਤੇ ਫਿਰ ਤੁਸੀਂ ਕੀ ਕਰ ਸਕਦੇ ਹੋ, ਉਹਦੇ ਪੈਸੇ ਕਟਵਾ ਸਕਦੇ,
ਉਹਦੇ 4000 ਰੁਪਏ ਕੱਟੇ ਜਾਣਗੇ ਜੀ।
ਕੱਟੇ ਜਾਣਗੇ, ਫਿਰ ਉਹ 4000 ਰੁਪਈਆ ਘੱਟ ਜੂਗਾ। ਰਾਜੇ ਬਾਈ, ਹਰ ਵਾਰੀ ਮਾਣ ਰੱਖਦੇ ਆ ਤੁਸੀਂ, ਹਰ ਵਾਰੀ ਕਿਸਾਨਾਂ ਨੂੰ ਅਸੀਂ ਕੁਛ ਨਾ ਕੁਛ ਦਬਾਉਂਦੇ ਆ, ਜੋ ਤੁਸੀਂ ਕਹਿ ਦਿੰਦੇ ਆ ਉਦੋਂ ਅਸੀਂ ਥੋੜਾ ਜਿਹਾ ਤੁਹਾਨੂੰ ਘੱਟ ਕਰਦੇ ਹੁੰਦੇ ਆ। ਇਸ ਵਾਰੀ ਮੈਂ ਬਾਹਲਾ ਧੱਕਾ ਤਾਂ ਨਹੀਂ ਕਰਦਾ, ਪਰ ਫਿਰ ਵੀ ਮਾਣ ਜ਼ਰੂਰ ਆ ਸਾਡੇ ਕਿਸਾਨਾਂ ਦਾ।
ਦੇਖੋ ਲੋਪੋ ਵਾਲਿਓ, ਬੱਧਨੀ ਵਾਲਿਓ, ਤੁਸੀਂ ਉਰੇ ਆਉਣੇ ਹੋ, ਪਿਆਰ ਦੇ ਨਾਲ ਵੀਡੀਓ ਬਣਾਉਣੇ ਹੋ, ਚਾਹ ਦਾ ਕੱਪ ਤੁਸੀਂ ਸਾਡੇ ਕੋਲੋਂ ਪੀ ਕੇ ਨਹੀਂ ਜਾਂਦੇ, ਕਿਉਂਕਿ ਤੁਸੀਂ ਕਿਸਾਨਾਂ ਦੀ ਸੇਵਾ ਦੇ ਵਿੱਚ ਲੱਗੇ ਹੋਏ ਹੋ।
ਹਾਂ ਹਾਂ,
ਅਜੇ ਵੀ ਕੰਪਨੀ ਵੀ ਕਿਸਾਨਾਂ ਦੀ ਸੇਵਾ ਦੇ ਵਿੱਚ ਲੱਗੀ ਹੋਈ ਹੈ। ਤੁਹਾਡੀ ਵੀਡੀਓ ਦਾ ਜੋ ਵੀ ਸਾਨੂੰ ਸਕਰੀਨਸ਼ਾਟ ਭੇਜੂਗਾ, ਇਹ 42,000 ਰੁਪਏ ਵਾਲੀ ਮਸ਼ੀਨ ਚੋਂ 4000 ਰੁਪਏ ਹਰ ਮਸ਼ੀਨ ਦੇ ਵਿੱਚ ਛੋਟ ਦੇ ਨਾਲ ਇਹ 38,000 ਦੇ ਵਿੱਚ ਆਏਗੀ ਔਰ 4000 ਰੁਪਏ ਦੀਆਂ ਨਾਲ ਅਟੈਚਮੈਂਟਾਂ, ਨਾਲ ਰੋਟਰੀ ਔਰ ਰਬੜ ਦੇ ਦੋਨੋਂ ਟਾਇਰ ਨਾਲ ਆਉਣਗੇ।
ਲਓ ਜੀ, ਮਤਲਬ ਕਹਿਣ ਤੋਂ ਭਾਵ ਇਹ ਆ ਵੀ 4000 ਦੀਆਂ ਅਟੈਚਮੈਂਟਾਂ ਮਿਲ ਜਾਣਗੀਆਂ, ਚਾਰ ਛੱਡਤਾ, ਤੇ ਜੇ ਦੋ ਅਟੈਚਮੈਂਟਾਂ ਛੱਡ ਗਏ ਤਾਂ ਫਿਰ ਚਾਰ ਹੋਰ ਘਟ ਜੂ, ਠੀਕ ਆ ਕਿ ਨਹੀਂ?
ਬਿਲਕੁਲ ਜੀ, ਬਿਲਕੁਲ ਬਿਲਕੁਲ ਘਟਾ ਦੇਵਾਂਗੇ ਜੀ।
ਹੁਣ ਤੁਹਾਨੂੰ ਦੋ ਅਟੈਚਮੈਂਟਾਂ ਦੇ ਨਾਲ ਇਹ ਮਸ਼ੀਨ 42,000 ਦੀ ਮਸ਼ੀਨ 38,000 ਰੁਪਏ ਦੇ ਵਿੱਚ ਮਿਲੂਗੀ ਸੱਜਣੋ, ਜੇ ਤੁਸੀਂ ਮੇਰਾ ਨਾਂ ਲਓਗੇ, ਕਹੋਗੇ ਕਿ Shonki Sardar ਵਾਲੇ ਨੂੰ ਵੇਖ ਕੇ ਆਏ ਆ। ਠੀਕ ਹੈ ਜੀ।
ਸਕਰੀਨਸ਼ਾਟ ਭੇਜ ਦੇਣ ਜਾਂ ਸਾਡੇ ਕੋਲ ਕਿਸਾਨ ਇੱਥੇ ਆਉਣ, ਇਹਨਾਂ ਦਾ ਨਾਂ ਲੈਣ ਵੀ ਅਸੀਂ ਉਹਨਾਂ ਦੀ ਵੀਡੀਓ ਦੇਖੇ ਤਾਂ 4000 ਰੁਪਇਆ ਤੁਰੰਤ ਲੈਸ ਕਰਕੇ ਮਸ਼ੀਨ 38,000 ਰੁਪਏ ਦੀ ਆਏਗੀ।
ਲਓ ਵੀ ਸੱਜਣੋ, ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਨਾਲ ਦੀ ਨਾਲ ਜਿਹੜੇ ਸਕਰੀਨ ਦੇ ਉੱਪਰ ਨੰਬਰ ਦਿੱਤੇ ਹੋਏ ਆ, ਤੁਸੀਂ ਆ ਮਸ਼ੀਨ ਦਾ ਸਕਰੀਨਸ਼ਾਟ ਭੇਜੋ, 5000 ਰੁਪਈਆ ਭੇਜੋ, ਜਿੱਦੇ ਮਸ਼ੀਨ ਤੁਹਾਡੇ ਘਰੇ ਆ ਗਈ ਬਾਕੀ ਦੀ ਪੇਮੈਂਟ ਤੁਸੀਂ ਉਦੋਂ ਦੇਣੀ ਆ। ਕੋਈ ਡਿਲੀਵਰੀ ਚਾਰਜ ਨਹੀਂ। ਤੁਸੀਂ ਬਿਹਾਰ 'ਚ ਬੈਠੇ ਆ, ਤੁਸੀਂ ਹਿਮਾਚਲ 'ਚ ਬੈਠੇ ਆ, ਤੁਸੀਂ ਇੰਡੀਆ ਦੇ ਕਿਸੇ ਵੀ ਕੋਨੇ ਬੈਠੇ ਆ, ਕੋਈ ਡਿਲੀਵਰੀ ਚਾਰਜ ਨਹੀਂ ਲੱਗੂਗਾ।
ਡਿਲੀਵਰੀ ਚਾਰਜ ਕਿਤੇ ਨਹੀਂ ਜੀ।
ਨੰਬਰ 2 ਤੇ ਜਿਹੜਾ ਇਹਦਾ ਕੁਛ ਵੀ ਟੁੱਟ ਭੱਜ ਗਿਆ, 6 ਮਹੀਨਿਆਂ 'ਚ ਇਹਦੇ ਟਾਇਰ ਵੀ ਖਰਾਬ ਹੋ ਗਏ, ਇਹਦਾ ਕੁਛ ਵੀ ਟੁੱਟ ਗਿਆ, ਇੰਜਨ ਟੁੱਟ ਗਿਆ, ਇਹਦਾ ਕੁਛ ਵੀ ਟੁੱਟ ਗਿਆ, ਵਿਗੜ ਗਿਆ ਇਹ, ਤਾਂ ਇਹਦੀ ਜਿਹੜੀ ਹੈਗੀ ਆ ਜਿੰਨਾ ਚਿਰ ਗਾਰੰਟੀ ਉਨਾ ਚਿਰ ਤੁਹਾਡੀ ਕੋਈ ਡਿਲੀਵਰੀ ਦਾ ਚਾਰਜ ਨਹੀਂ, ਕੋਈ ਸਪੇਅਰ ਪਾਰਟ ਨਹੀਂ, ਤੁਹਾਡਾ ਬਦਲ ਕੇ ਦਿੱਤਾ ਜਾਊਗਾ। ਫਿਰ ਨੰਬਰ 2 ਤੇ ਜਦੋਂ ਇਹਦੀ ਗਾਰੰਟੀ ਲੰਘ ਗਈ ਤਾਂ ਤੁਹਾਨੂੰ ਇਹਦੀ ਕੋਈ ਵੀ ਚੀਜ਼ ਚਾਹੀਦੀ ਆ ਤਾਂ ਉਹ ਵੀ ਬਿਨਾਂ ਡਿਲੀਵਰੀ ਚਾਰਜ ਲਏ, ਇਕੱਲੇ ਅਟੈਚਮੈਂਟ ਦਾ ਜਿਹੜੀ ਚੀਜ਼ ਤੁਹਾਡਾ ਪਾਰਟਸ ਆ ਉਹਦੇ ਪੈਸੇ ਲਏ ਤੋਂ ਤੁਹਾਡੇ ਘਰੇ ਪਹੁੰਚ ਜੂਗੀ।
ਬਿਲਕੁਲ ਜੀ।
ਨੰਬਰ ਸਕਰੀਨ ਤੇ ਆ। ਬੰਦਾ ਸਾਡਾ ਯਾਰਾਂ ਦਾ ਯਾਰ ਆ ਬਾਈ ਸੰਜੀਵ। ਬਾਈ ਸੰਜੀਵ ਕਿਸੇ ਵੀ ਥਾਂ ਤੇ ਕਿਸੇ ਵੀ ਕਿਸਾਨ ਨੂੰ ਕੋਈ ਵੀ ਮੁਸੀਬਤ ਆਉਂਦੀ ਆ, ਹਾਂ ਥੋੜਾ ਬਹੁਤਾ ਕਈ ਵਾਰੀ ਕੀ ਹੁੰਦਾ ਕਿ ਛੁੱਟੀ ਛਾਟੀ ਵਾਲੇ ਦਿਨ ਲੇਟ ਲੂਟ ਹੋ ਸਕਦਾ ਹੁੰਦਾ, ਇਹੋ ਜਿਹੇ ਹਿਸਾਬ ਨਾਲ ਕਈ ਵਾਰੀ ਮੁੰਡੇ ਮਤਲਬ ਸੁਨੇਹਾ ਜਾਂ ਛੁੱਟੀ ਆ ਗਈ ਜਾਂ ਰਾਤ ਨੂੰ ਕਈ ਵਾਰੀ ਫੋਨ ਕਰ ਲਿਆ, ਉਸ ਹਿਸਾਬ ਨਾਲ ਲੇਟ ਹੋ ਜਾਂਦਾ ਸੁਨੇਹਾ। ਪਰ ਐ ਨਹੀਂ ਵੀ ਜਿਹੜੀ ਕੋਈ ਕਿਸਾਨ ਨੇ ਗੱਲ ਕਹਿਤੀ ਹੋਊ ਨਾ, ਆਪਣਾ ਭਾਈ ਭਰਾਵਾਂ ਦਾ ਭਰਾ ਏ, ਵਰਤ ਕੇ ਦੇਖੋ, ਤੁਹਾਡੇ ਨਾਲ ਪਰਿਵਾਰ ਵਾਂਗੂ ਵਰਤੂਗਾ। ਜਿਉਂਦੇ ਰਹੋ।